ਬਈ ਐ ਮੰਨ ਲਓ ਵੀ ਤੋਹਫਾ ਅੱਜ ਦਾ ਜਮਾ ਸੋਨਾ।
ਠੀਕ ਆ, ਠੀਕ ਆ ਜੀ। ਜੱਗੀ ਬਾਈ, ਰੇਟ ਹੀ ਬਾ ਖਿੱਚ ਕੇ ਦੱਸੀ ਵਾ ਦੇਣ ਲੈਣ ਵਾਲਾ।
ਮੈਂ ਵੀਰ ਜੀ ਇੱਕ ਹੱਥ ਬੰਨ ਕੇ ਬੇਨਤੀ ਆ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਬਰਨਾਲਾ ਤੇ ਜ਼ਿਲ੍ਹਾ ਵੀ ਬਰਨਾਲਾ, ਬਾਈ ਜੱਗੀ ਡੈਰੀ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਅੱਜ। ਬਾਈ ਕੋਲ ਗਾਵਾਂ ਨਾਲੇ ਮੱਝਾਂ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਤਿਹੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਕੋਲ ਬਾਰਾਂ ਮਹੀਨੇ ਤੀਹ ਦਿਨ ਮੱਝਾਂ ਹਾਜ਼ਰ ਰਹਿੰਦੀਆਂ, ਮੱਝਾਂ ਗਾਵਾਂ, ਵਪਾਰ ਦਾ ਕੰਮ ਆ ਬਾਈ ਦਾ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਜੱਗੀ ਆ ਜੀ।
ਹਾਂਜੀ।
ਆਪਣਾ ਸ਼ਹਿਰ ਬਰਨਾਲਾ ਬਾਈ ਜੀ, ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ।
ਠੀਕ ਹੈ ਜੀ।
ਜਿਹੜਾ ਬਰਨਾਲੇ ਬੱਤੀਆਂ ਵਾਲਾ ਚੌਂਕ ਆ ਲੁਧਿਆਣਾ ਰੋਡ ਤੇ, ਉਸ ਬੱਤੀਆਂ ਵਾਲੇ ਚੌਂਕ ਤੋਂ ਅੱਧਾ ਕਿਲੋਮੀਟਰ ਸੇਖੇ ਬੰਦੇ ਨੂੰ ਆ ਕੇ ਆਪਣਾ ਫਾਰਮ ਹੈਗਾ।
ਹਾਂਜੀ, ਹਾਂਜੀ,
ਫਾਰਮ ਦਾ ਨਾਮ ਹੈਗਾ ਜੱਗੀ ਡੇਅਰੀ ਫਾਰਮ।
ਹਾਂਜੀ।
ਆ ਬਾਹਰੋਂ ਲੋਕੇਸ਼ਨ ਦਿਖਾ ਦਿਓ।
ਠੀਕ ਆ,
ਅੱਧਾ ਕਿਲੋਮੀਟਰ ਜਦੋਂ ਆਉਂਗੇ ਗਊਸ਼ਾਲਾ ਦੇ ਬਿਲਕੁਲ ਕੋਲੇ ਆ।
ਠੀਕ ਹੈ ਜੀ। ਪਹਿਲੀ ਜਰਸੀ ਗਾਂ ਦੀ ਦੱਸੋ ਜਾਣਕਾਰੀ।
ਹਾਂਜੀ, ਆਪਣੇ ਕੋਲੇ ਅੱਜ ਬਾਈ ਜੀ ਐ ਮੰਨੋ ਆਪਾਂ ਅੱਠ ਦਸ ਗਾਵਾਂ ਦਿਖਾਵਾਂਗੇ, ਚਾਰ ਪੰਜ ਤਾਜ਼ੀਆਂ ਸੂਈਆਂ ਹੋਈਆਂ ਮੱਝਾਂ ਨੇ, ਤਿੰਨ ਚਾਰ ਬੱਛੀਆਂ ਨੇ ਪਾਲਕ, ਚਾਰ ਪੰਜ ਕੱਟੀਆਂ ਨੇ।
ਹਾਂਜੀ, ਹਾਂਜੀ,
ਗੱਬਣ ਤੋਕੜ ਵਾਲਾ ਵੀਰ ਜਿਹੜਾ ਮਰਜ਼ੀ ਆਪਾਂ ਨੂੰ ਫੋਨ ਲਾਵੇ, ਕੋਈ ਦਿੱਕਤ ਨਹੀਂ, ਹਰ ਇੱਕ ਤਰ੍ਹਾਂ ਦਾ ਜਾਨਵਰ ਆਪਣੇ ਕੋਲੋਂ ਮਿਲੂਗਾ। ਬਾਕੀ ਆਪਾਂ ਉਸ ਤੋਂ ਬਾਅਦ ਜਾਣਕਾਰੀ ਦਿੰਦੇ ਆ।
ਹਾਂਜੀ।
ਜਰਸੀ ਵੱਛੀ ਆ ਬਾਈ ਜੀ, ਕੱਲ ਦੀ ਸੂਈ ਹੋਈ ਆ, ਮਗਰ ਆ ਬੱਚਾ ਇਹਦੇ।
ਠੀਕ ਆ, ਠੀਕ ਆ।
ਚਵਾਈ ਚੂਈ ਦੀ ਹਰ ਇੱਕ ਚੀਜ਼ ਦੀ ਬਿਲਕੁਲ ਓਕੇ ਆ।
ਹਾਂਜੀ, ਹਾਂਜੀ।
ਪਰ ਓਕੇ ਕੀ ਐ, ਪਹਿਲਾਂ ਦੰਦੀ ਦਿਖਾ ਦਈਏ, ਦੋ ਦੰਦਾਂ ਮੂੰਹੋਂ,
ਠੀਕ ਹੈ ਜੀ। ਠੀਕ ਆ। ਲਓ ਜੀ, ਚੈੱਕ।
ਪਿਓਰ ਦੋ ਦੰਦਾ।
ਠੀਕ ਆ। ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ, ਥਾਣ ਥੂਣ ਲੇਵਾ।
ਬਈ ਐ ਮੰਨ ਲਓ ਵੀ ਤੋਹਫਾ ਅੱਜ ਦਾ ਜਮਾ ਸੋਨਾ।
ਠੀਕ ਆ, ਠੀਕ ਆ ਜੀ। ਜੱਗੀ ਬਾਈ, ਰੇਟ ਹੀ ਬਾ ਖਿੱਚ ਕੇ ਦੱਸੀ ਵਾ ਦੇਣ ਲੈਣ ਵਾਲਾ।
ਮੈਂ ਵੀਰ ਜੀ ਇੱਕ ਹੱਥ ਬੰਨ ਕੇ ਬੇਨਤੀ ਆ ਭਾਈਆਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ, ਜਿਹੜੇ ਮੁੱਲ ਹੋਣਗੇ ਭਾਈ ਬਣ ਕੇ ਘੱਟ ਵੱਧ ਵਾਲਾ ਖੇਚਲਾ ਨਾ ਕਰੇ।
ਹਾਂਜੀ, ਹਾਂਜੀ, ਹਾਂਜੀ,
ਜਿਹੜਾ ਮੈਂ ਵੀਡੀਓ 'ਚ ਮੁੱਲ ਬੋਲੂੰਗਾ, ਬਸ ਜਿਹੜਾ ਅੱਗੇ ਆਪਣਾ ਕਿਹਾ ਹੁੰਦਾ ਜਾਂਦਾ ਪੰਜਾਹ ਕਿਲੋਮੀਟਰ ਦੀ ਪਹੁੰਚ ਕਰਾ ਲੇ, ਚਾਹੇ ਅਗਲਾ ਛੋੜ ਕਰਾ ਲੇ।
ਹਾਂ, ਠੀਕ ਹੈ ਜੀ, ਠੀਕ ਆ।
ਠੀਕ ਹੈ ਜੀ।
ਹਾਂਜੀ,
ਇਹ ਪਝੱਤਰ ਹਜ਼ਾਰ ਦੀ ਵੱਛੀ ਹੋਊਗੀ ਬਾਈ ਜੀ।
ਠੀਕ ਆ,
ਮੁੱਲ ਕਰਾਉਣ ਨੂੰ ਇਹਦਾ ਤੁਸੀਂ ਮੇਰੇ ਤੋਂ ਨੱਬੇ ਕਰਾ ਲਓ, ਪਚਾਨਵੇਂ ਕਰਾ ਲਓ, ਵੀਰ ਬਣ ਕੇ ਸੱਤਰ ਹਜ਼ਾਰ ਵਾਲਾ ਨਾ ਖੇਚਲਾ ਕਰਿਓ, ਬਹੱਤਰ ਵਾਲਾ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਦੂਜੀ ਤੇ ਦੱਸੋ ਜਾਣਕਾਰੀ।
ਹਾਂ, ਇਹ ਪਰਸੋਂ ਦੀ ਬੈੜ ਸੂਈ ਹੋਈ ਹੈ ਬਾਈ ਜੀ, ਸੀਲ ਠੰਡੀ ਹੈ ਬਿਲਕੁਲ, ਪੂਰੀ ਟੌਪ ਕਲਾਸ ਹੈਗੀ।
ਹਾਂਜੀ, ਹਾਂਜੀ,
ਥਣ ਲੇਵੇ ਦੀ, ਚਵਾਈ ਦੀ, ਜੇਰ ਭਾਰ ਦੀ।
ਹਾਂਜੀ,
ਜਿਹੜੀ ਬੈੜ ਆਪਾਂ ਤੋਂ ਸੂਈ ਵੀ ਮੈਂ ਲੈ ਕੇ ਜਾਵੇ, ਗਾਂ ਲੈ ਕੇ ਜਾਵੇ, ਹਰ ਇੱਕ ਗਾਂ ਮੈਂ ਵੀ ਆਪਣੀ ਸੂਈ ਦੀ ਜੇਰ ਦੀ ਫੁੱਲ ਗਾਰੰਟੀ ਹੋਊਗੀ।
ਹਾਂਜੀ, ਹਾਂਜੀ, ਠੀਕ ਹੈ ਜੀ,
ਠੰਡੀ ਸੀਲ ਆ, ਬਰਫ ਵਰਗੀ ਆ, ਦੁੱਧ ਵੀਹ ਕਿਲੋ ਪਾਊਗੀ ਖੁੱਲਾ, ਸਤਾਰਾਂ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ, ਰਾਜਸਥਾਨ ਦੀ ਵਹਿੜ ਆ।
ਠੀਕ ਆ, ਠੀਕ ਹੈ ਜੀ। ਤੇ ਬੱਚਾ ਕੀ ਜੀ ਮਗਰ ਦੇ?
ਬੱਚਾ ਬਾਈ ਜੀ।
ਬੱਸਾ। ਰੇਟ?
ਪੈਂਹਠ ਹਜ਼ਾਰ ਦੀ ਵੈੜ ਦੇ ਦਾਂਗੇ ਬਾਈ ਜੀ।
ਠੀਕ ਆ, ਪੈਂਹਠ ਹਜ਼ਾਰ ਦੀ ਬਈ ਦੋ ਨੰਬਰ।
ਹਾਂ ਜੀ।
ਠੀਕ ਆ, ਤਿੰਨ ਨੰਬਰ।
ਤਿੰਨ ਨੰਬਰ ਵੈੜ ਨਾਭਾ ਨਸਲ ਆ ਬਾਈ ਜੀ, ਚਾਹੇ ਆਪਾਂ ਨੂੰ ਗਰਲੈਂਡੋ ਕਹਿ ਲਓ, ਚਾਹੇ ਨਾਭਾ ਨਸਲ ਕਹਿ ਲਓ।
ਹਾਂਜੀ ਹਾਂਜੀ
ਮੁੱਠੀ ਵਾਲਾ ਥਣ ਲੱਗਿਆ, ਦੁੱਧ ਵੀਹ ਕਿਲੋ ਪਲੂਣ ਦਾ ਪਾਇਆ ਹੋਇਆ, ਪੂਰੀ ਸਾਫ ਸੁਥਰੀ ਆ,
ਹਾਂਜੀ ਹਾਂਜੀ। ਠੀਕ ਆ,
ਕਿਸੇ ਪਾਸਿਓਂ ਵੀ ਹੱਥ ਧਰਾ ਨਹੀਂ ਹੈਗੀ।
ਠੀਕ ਹੈ ਜੀ।
ਉਹ ਤੇ ਲਾ ਸਿੰਘਾਂ ਮਾੜਾ, ਕਿਸੇ ਪਾਸਿਓਂ ਵੀ ਹੱਥ ਧਰਾ ਨਹੀਂ ਹੈਗੀ, ਤਿਆਰ ਹੀ ਆ ਬਾਈ। ਐ ਮੰਨ ਵੀ ਘੰਟਾ ਦੋ ਘੰਟੇ ਕੱਢ ਵੀ ਸਕਦੀ ਆ, ਸੂ ਵੀ ਸਕਦੀ ਆ, ਜਮਾ ਫੜਾਕੇ ਦੀ ਖੜੀ ਆ
ਠੀਕ ਹੈ ਜੀ, ਥਾਂ ਤੋਂ ਠੀਕ ਹੈ ਜੀ, ਬਸ ਠੀਕ ਆ। ਬਸ ਅੱਜ ਭਲਕ ਸੂਪੂਗੀ।
ਬਾਈ। ਇਹ ਰਾਤ ਨੂੰ ਵੀ ਸੂ ਸਕਦੀ ਆ, ਤੜਕੇ ਵੀ ਸੂ ਸਕਦੀ ਆ, ਦੋ ਘੰਟੇ ਨੂੰ ਵੀ ਸੂ ਸਕਦੀ ਆ, ਜਮਾ ਤਿਆਰ ਖੜੀ ਆ।
ਰੇਟ ਰੂਟ ਜੱਗੀ ਬਈ ਯਾਰ।
ਪਝੱਤਰ ਹਜ਼ਾਰ ਦੀ ਵੈੜ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ,
ਮੁੱਲ ਨਹੀਂ ਕਰਨਾ ਆਪਾਂ, ਬਰਾਬਰ ਦੇ ਮੁੱਲ ਪਾਉਣੇ ਆ, ਜਿਹੜੇ ਜਾਨਵਰ ਵਿਕ ਜਾਣ।
ਠੀਕ ਹੈ ਜੀ,
ਹੜ ਪੁੱਤ।
ਠੀਕ ਆ। ਹਾਂਜੀ, ਚਾਰ ਨੰਬਰ ਦੱਸੋ ਜੀ।
ਚਾਰ ਨੰਬਰ ਬਾਈ ਜੀ ਐਰ ਸ਼ੇਰ ਵੈੜ ਹੈਗੀ।
ਹਾਂਜੀ
ਹੜ ਪੁੱਤ। ਪੰਦਰਾਂ ਦਿਨਾਂ ਦੀ ਕੱਚੀ ਆ ਵੀਰੇ ਵੈੜ, ਮੈਂ ਪਾਉਣੀ ਨਹੀਂ ਸੀ।
ਹਾਂਜੀ।
ਇੱਕ ਮੈਂ ਕਿਹਾ ਵੀ ਚੱਲ ਕਈ ਵਾਰ ਕੋਈ ਵੀਰ ਹੁੰਦਾ ਦੂਰ ਨੇੜੇ ਵਾਲਾ ਮੰਗ ਲੈਂਦਾ, ਕਿਉਂਕਿ ਜਿਵੇਂ ਬਾਹਰ ਵਾਲੇ ਵੀਰ ਵੀ ਵੀਡੀਓ ਦੇਖਦੇ ਰਹਿੰਦੇ ਆ,
ਠੀਕ ਹੈ ਜੀ।
ਜਿਵੇਂ ਕਿ ਉਹ ਦੋ ਚਾਰ ਗਾਵਾਂ ਇਕੱਠੀਆਂ ਲੈ ਲੈਂਦੇ ਆ, ਉਹ ਚੀਜ਼ ਆ।
ਹਾਂਜੀ ਹਾਂਜੀ। ਠੀਕ ਆ। ਇਹਦਾ ਜੱਗੀ ਵੀ ਰੇਟ ਕੱਚੀ ਦਾ?
ਆ ਤੁਰ, ਇਹਦੇ ਪੰਦਰਾਂ ਦਿਨ ਪਏ ਆ ਬਾਈ ਜੀ।
ਹਾਂਜੀ
ਜਿਹੜਾ ਇਹਦਾ ਅੱਜ ਦਾ ਰੇਟ ਆ ਵੀਰੇ, ਇਹ ਵੈੜ ਪਝੱਤਰ ਹਜ਼ਾਰ ਦੀ ਦੇ ਦਾਂਗੇ ਅੱਜ, ਸ਼ੋਰ ਛੱਪਾ ਸਭ ਕਰਕੇ, ਚਾਹੇ ਸਤੱਤਰ ਕਰਾ ਲੇ ਕੋਈ ਮਰਜੀ, ਅੱਸੀ ਕਰਾ ਲੇ, ਪਝੱਤਰ ਹਜ਼ਾਰ ਇਹਦਾ ਖਾਤੇ 'ਚ ਪਵਾਵਾਂਗੇ।
ਹਾਂਜੀ। ਠੀਕ ਹੈ ਜੀ, ਠੀਕ ਆ,
ਅੱਜ ਦਾ ਟਾਈਮ ਆ ਜਿਹੜਾ, ਦੋ ਦਿਨਾਂ 'ਚ ਕੋਈ ਵੀ ਵੀਰ ਵੀਡੀਓ ਦੇਖਦਾ, ਜੇ ਸੂਪੀ ਆਪਣੇ ਕੋਲੇ ਖੜੀ ਰਹੇਗੀ ਫਿਰ ਇਹਦਾ ਮੁੱਲ ਉਹੋ ਜਿਹਾ ਹੋਊਗਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਲੋ ਭਰਾ, ਬਾਈ ਨੇ ਰੇਟ ਦੱਸਤਾ ਤੁਹਾਨੂੰ ਇਹਦਾ।
ਦੁੱਧ ਬਾਈ ਚੌਵੀ ਕਿਲੋ ਦੱਸਿਆ ਮਾਲਕ ਨੇ।
ਹਾਂਜੀ।
ਕੋਈ ਵੀ ਵੀਰ ਨੂੰ ਛੋਟੀ ਮੰਨ ਕੇ ਨਾ ਆਵੇ, ਮਤਲਬ ਟੌਪ ਦੀ ਗਾਂ, ਪੂਰੀ ਵੱਡੀ ਬਰੀਡਰ ਵਹਿੜਾ, ਕਿਸੇ ਪਾਸਿਓਂ ਹੱਥ ਧਰਾ ਨਹੀਂ ਭੋਰਾ ਵੀ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ। ਠੀਕ ਆ। ਹਾਂਜੀ ਵੀ ਅਗਲੀ ਪੰਜ ਨੰਬਰ।
ਬਾਈ ਜੀ ਬੱਚਾ ਖਿੱਚ ਕੇ ਹਟਿਆ, ਆਹ ਪਿਆ ਲੜ ਹਜੇ, ਜਿਹੜਾ ਕੱਚਾ ਲੜ ਹੁੰਦਾ ਗਾ, ਹਜੇ ਜੇਰ ਪੈਣੀ ਆ।
ਠੀਕ ਆ। ਹਾਂਜੀ
ਉਹ ਬਾਹਰ ਖੜੇ ਆ ਮੁੰਡੇ ਆ, ਉਹਨਾਂ ਨੂੰ ਧਾਰਾਂ ਮਰਵਾ ਕੇ ਹਟਿਆ ਦੇ ਥੱਲੇ।
ਹਾਂਜੀ। ਠੀਕ ਆ,
ਬਾਕੀ ਆਪਾਂ ਵੀਡੀਓ 'ਚ ਵੀ ਧਾਰਾਂ ਮਾਰ ਦਿਆਂਗੇ, ਧਾਰਾਂ ਮਾਰ ਕੇ ਹਟਿਆ ਹੁਣੀ, ਹਜੇ ਜੇਰ ਬਾਕੀ ਆ।
ਠੀਕ ਆ ਜੀ, ਠੀਕ ਆ।
ਜਮਾ ਬੋਲੇ ਤੇ ਵਹਿੜ ਹੈਗੀ, ਅਠਾਰਾਂ ਕਿਲੋ ਦੁੱਧ ਬਣਾਉਣ ਦਾ ਦਿੱਤਾ ਹੋਇਆ ਬਾਈ।
ਹਾਂਜੀ।
ਲੋਕਲ ਵਹਿੜ ਨਹੀਂ ਹੈ, ਸਾਡੇ ਪਿੰਡਾਂ ਦੀ ਵਹਿੜ ਇੱਥੋਂ ਦੀ।
ਠੀਕ ਆ।
ਵੀਹ ਕਿਲੋ ਦੁੱਧ ਪਾਊਗੀ ਜੇ ਕੇਰ ਵਾਲਾ ਵੀਰ ਹੋਇਆ, ਜੇ ਲਿਜਾ ਕੇ ਸੁੱਕੀ ਤੂੜੀ ਤੇ ਬੰਨਣੀ ਹੈ ਫਿਰ ਚਾਹੇ ਕਿਲੋ ਵੀ ਨਾ ਦੇਵੇ, ਪਰ ਨਸਲ ਬਰੀਡ ਪੂਰੀ ਫੁੱਲ ਆ।
ਹਾਂਜੀ, ਸਹੀ ਗੱਲ ਹੈ। ਠੀਕ ਆ। ਤੇ ਰੇਟ ਜੱਗੀ ਬਈ ਇਹਦਾ?
ਪੈਂਹਠ ਹਜ਼ਾਰ ਰੁਪਇਆ ਮੁੱਲ ਆ ਬਾਈ ਜੀ, ਦੋ ਹਜ਼ਾਰ ਰੁਪਇਆ ਛੋੜ ਕਰ ਦਾਂਗੇ ਜੋ।
ਠੀਕ ਆ ਜੀ। ਤੇ ਬੱਚਾ ਕੀ ਹੈ ਜੀ?
ਬੱਚਾ ਜੀ।
ਬੱਸਾ ਇਹਦੇ ਮਗਰ ਜੀ, ਭਰਾ ਚੈੱਕ ਕਰ। ਠੀਕ ਹੈ ਜੀ। ਲਓ ਜੀ,
ਨਾ ਬੇਟਾ, ਇਦੂ ਦੁੱਗਣਾ ਲੇਵਾ ਡੰਗ ਤੇ ਆਉਂਦਾ, ਕਿਉਂਕਿ ਕੱਚੀ ਸੂਈ ਵੀ ਆ ਵੈੜ ਥੋੜੀ ਜੀ।
ਠੀਕ ਹੈ ਜੀ।
ਉਹਦਾ ਉਹੀ ਬੋਲ ਲਾਂਗੇ, ਉਹ ਇੰਨਾ ਟਾਈਮ ਨਹੀਂ ਲਾਉਂਦੇ।
ਹਾਂਜੀ ਬਾਈ। ਹਾਂਜੀ
ਹਾਂ ਬਾਈ ਜੀ, ਤੜਕੇ ਸੂਈ ਆ ਮੈਂਹ, ਜੇਰ ਜੱਪੇ ਦੀ ਹਰ ਇੱਕ ਚੀਜ਼ ਦੀ ਓਕੇ ਆ ਬਿਲਕੁਲ।
ਹਾਂਜੀ। ਠੀਕ ਆ।
ਪਿਓਰ ਜਮਾ ਰਾਜਸਥਾਨ ਦਾ ਗੜ੍ਹ ਏਰੀਏ ਦੀ ਮੈਂਹ ਆ, ਰਿੰਗ ਸਿੰਗ ਆ ਬਾਈ, ਸਿੰਗ ਮੂੰਹ ਦਿਖਾ ਦੇ ਕਿਸੇ ਪਾਸਿਓਂ ਵੀ।
ਠੀਕ ਆ। ਹਾਂਜੀ
ਐ ਮੰਨ ਲਾ ਚਾਹੇ ਕੋਈ ਵੀਰ ਉਹ ਮਿਸਤਰੀਆਂ ਵਾਲਾ ਲੇਬਲ ਜਿਹਾ ਲੈ ਕੇ ਆ ਜਾਵੇ, ਉਹ ਲਾ ਕੇ ਦੇਖ ਲੈ ਜੇ ਕੋਈ ਕਿਸੇ ਪਾਸੇ ਛੈੜ ਛੱਪਾ ਹੋਵੇ।
ਹਾਂਜੀ, ਸਹੀ ਗੱਲ ਹੈ ਜੀ।
ਚਵਾਈ ਦੀ, ਭਾਰ ਬੁਖਾਰ ਦੀ, ਜੇਰ ਦੀ ਫੁੱਲ ਗਰੰਟੀ ਹੋਊਗੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਰੇਟ?
ਬਾਕੀ ਵੱਡੇ ਬੋਡੀ weight ਦੀ ਮੈਂਹ ਪਿੰਡੇ ਦੇ ਨਾੜਾਂ ਦਿਖਾ ਦੇ ਬਾਈ, ਜਿਹੜੀ ਮੈਂਹ ਦੇ ਨਾੜਾਂ ਹੋਣਗੀਆਂ ਦੁੱਧ ਉਹੀ ਕੱਢੂਗੀ।
ਠੀਕ ਹੈ ਜੀ। ਸਹੀ ਗੱਲ ਹੈ ਜੀ। ਲਓ ਜੀ, ਚੈੱਕ ਕਰ ਸਕਦੇ।
ਆ ਪਤਲਾ ਪਿੰਡਾ ਜਮਾ।
ਠੀਕ ਹੈ ਜੀ। ਲਓ ਜੀ, ਰੇਟ ਜੱਗੀ ਬਈ ਜਾਇਜ਼ ਜਾਵਾਂ।
ਆ ਬਾਈ ਜੀ, ਇੱਕ ਲੱਖ ਪੰਤਾਲੀ ਹਜ਼ਾਰ ਦੀ ਮੈਂਹ ਦੇ ਦਿਆਂਗੇ, ਦੋ ਹਜ਼ਾਰ ਰੁਪਏ ਛੋੜ ਕਰ ਦਿਆਂਗੇ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਬੱਚਾ ਕੀ ਹੈ ਜੀ ਇਹਦੇ ਮਗਰ?
ਬੱਚਾ ਤਾਂ ਅਸੀਂ ਦੇਖਿਆ ਨਹੀਂ ਭਰਾਵਾ ਹਜੇ ਤੱਕ। ਕੱਟੀ ਹੈ, ਕੱਟਾ ਹੈ, ਕੱਟੀ ਹੈ, ਕੱਟੀ ਹੈ।
ਕੱਟੀ, ਕੱਟੀ ਹੈ, ਕੱਟੀ ਹੈ, ਬਹੁਤ ਸੋਹਣੀ ਕੱਟੀ ਹੈ ਜੀ। ਲਓ ਜੀ, ਠੀਕ ਹੈ ਜੀ।
ਅਸੀਂ ਤਾਂ ਤੜਕੇ ਖਿੱਚ ਕੇ ਮੂਹਰੇ ਧਰਤਾ, ਮੁੜ ਕੇ ਅਸੀਂ ਵੀ ਨਹੀਂ ਦੇਖਿਆ ਵੀ ਕੀ ਆ।
ਠੀਕ ਹੈ, ਅਗਲੀ ਮੱਝ ਦੀ ਦੱਸੋ ਜਾਣਕਾਰੀ।
ਅਗਲੀ ਮੱਝ ਬਾਈ ਜੀ ਪਰਸੋਂ ਦੀ ਸੂਈ ਹੋਈ ਆ, ਆਪਣੇ ਕੋਲੇ ਸੂਈ ਆ, ਜੇਰ ਜੱਪੇ ਦੀ ਬਿਲਕੁਲ ਓਕੇ ਆ।
ਹਾਂਜੀ। ਠੀਕ ਆ।
ਰਿਸ਼ਤੇਦਾਰੀ ਚੋਂ ਮੈਂਹ ਆਈ ਆ, ਆਪਣੇ ਕੋਲ ਤਾਂ ਅੱਜ ਤੜਕੇ ਆਈਆਂ ਨੇ ਇਹ।
ਠੀਕ ਆ। ਲਓ ਜੀ।
ਉਹ ਵੀ ਆਪਣੇ ਕੋਲੇ ਸੂਈ ਆ ਤੜਕੇ, ਇਹ ਵੀ ਆਪਣੇ ਕੋਲੇ ਸੂਈ ਆ, ਅੱਜ ਹੀ ਮੱਝਾਂ ਆਈਆਂ ਨੇ ਆਪਣੇ ਕੋਲੇ, ਤਾਂ ਹੀ ਇਹਨਾਂ ਦੇ ਕੋਈ ਗਾਨੀ ਨਹੀਂ, ਕੋਈ ਮੂਹਰੀ ਨਹੀਂ, ਆਈ ਨੇ ਹਜੇ ਕਰਮ ਵਾਲੀਆਂ।
ਠੀਕ ਆ। ਹਾਂਜੀ। ਠੀਕ ਆ ਜੀ। ਠੀਕ ਹੈ ਜੀ। ਇਹਦਾ ਰੇਟ ਜੱਗੀ?
ਇਹ ਸਵਾ ਲੱਖ ਦੀ ਮੈਂਹ ਦੇ ਦਾਂਗੇ ਬਾਈ ਜੀ, ਇੱਕ ਲੱਖ ਪੱਚੀ ਹਜ਼ਾਰ ਦੀ।
ਠੀਕ ਹੈ ਜੀ। ਬੱਚਾ ਕੀ ਆ?
ਮਗਰ ਕੱਟੀ ਆ, ਪਤਾ ਨਹੀਂ ਕੱਟਾ ਇਹਦੇ ਕੱਟਾ ਦਾ।
ਠੀਕ ਹੈ ਜੀ, ਮਗਰ ਕੱਟਾ ਭਰਾ।
ਹਾਂ,
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਰੇਟ ਦੱਸਤਾ ਦਾ ਬਾਈ। ਹੋਰ ਕਿਹੜੇ?
ਰੇਟ ਸਾਰੀਆਂ ਦੇ ਵੀਰਾਂ ਨੂੰ ਆਪਾਂ ਵੀਡੀਓ ਦੇ ਵਿੱਚ ਦੱਸਤੇ, ਐਡਰੈਸ ਆਪਣਾ ਬੋਲਿਆ ਹੋਇਆ ਹੈਗਾ, ਠੀਕ ਹੈ।
ਹਾਂਜੀ। ਠੀਕ ਹੈ ਜੀ।
ਬਾਕੀ ਕਿਸੇ ਵੀ ਵੀਰ ਨੂੰ ਕੋਈ ਪਾਲਤ ਜਾਨਵਰ ਚਾਹੀਦਾ ਹੋਵੇ, ਐ ਮੰਨ ਲਓ ਕੱਟੀਆਂ ਵੀ ਹੈਗੀਆਂ ਨੇ ਆਪਣੇ ਕੋਲੇ, ਵੱਛੀਆਂ ਵੀ ਹੈਗੀਆਂ ਨੇ, ਕੋਈ ਤੋਕੜ ਗੱਭਣ ਗਾਂ ਚਾਹੀਦੀ ਹੋਵੇ, ਮੈਂਹ ਚਾਹੀਦੀ ਹੋਵੇ, ਉਹ ਵੀ ਹੈਗੀਆਂ ਨੇ।
ਹਾਂਜੀ। ਹੂੰ ਹੂੰ ਇਹ ਕੱਟੀਆਂ ਦਾ ਰੇਟ?
ਤਾਂ ਰੇਟ ਬਾਈ ਜੀ ਫੋਨ ਤੇ ਕਰਨਾ ਹੈ, ਕੱਟੀ ਦਾ ਵੀ ਵੱਛੀਆਂ ਦਾ ਵੀ, ਕਿਉਂਕਿ ਵੀਡੀਓ ਜ਼ਿਆਦਾ ਲੰਮੀ ਹੋ ਜਾਂਦੀ ਹੈ ਫਿਰ।
ਠੀਕ ਹੈ ਜੀ। ਇਹ ਕਿੱਥੋਂ, ਹਰਿਆਣੇ ਹਰੂਣੇ ਵਾਲੀ ਵੀਰੇ?
ਕਿਵੇਂ ਨਹੀਂ ਬਾਈ, ਜਮਾ ਪੰਜਾਬ ਦੀਆਂ, ਕੋਈ ਹਰਿਆਣਾ ਦੀ ਝੂਠ ਨਹੀਂ ਬੋਲ ਕੇ ਦੇਣੀਆਂ ਆਪਾਂ।
ਠੀਕ ਹੈ ਜੀ।
ਆਪਾਂ ਇਹ ਵੀ ਨਹੀਂ ਕਹਿ ਕੇ ਦੇਣੀਆਂ ਵੀ ਇਹ ਯੁਵਰਾਜ ਦੀ ਆ, ਇਹ ਖਲੀ ਦੀ ਆ।
ਹੂੰ ਹੂੰ
ਲੋਕਲ ਪਿੰਡਾਂ ਚੋਂ ਲਿਆ ਹੋਇਆ ਮਾਲ ਆ, ਪਰ ਹੈ ਜਾਤ ਬਰੀਡ ਵਾਲੀ।
ਠੀਕ ਹੈ ਜੀ।
ਜਮਾ ਕਿਸੇ ਨੂੰ ਗੁੰਮਰਾਹ ਕਰਕੇ ਜਾਨਵਰ ਨਹੀਂ ਦੇਣੇ ਬਾਈ।
ਲੋ ਭਰਾ, ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.